ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਬਖਸ਼ਿਸ਼ ਦੁਆਰਾ ਕੱਲ ਜਨਮ, ਮਰਨ ਅਤੇ ਕਰਮ ਕਾਂਡ ਦਾ ਵਿਸ਼ਾ ਪੂਰਨ ਹੋ ਗਿਆ ਸੀ। ਅੱਜ ਦਾਸ ਨਵਾਂ ਵਿਸ਼ਾ ਸ਼ੁਰੂ ਕਰ ਰਿਹਾ ਮੁਕਤੀ ਦਾ, ਔਰ ਇਹ ਮੁਕਤੀ ਦਾ ਵਿਸ਼ਾ ਜਨਮ, ਮਰਨ, ਕਰਮ ਕਾਂਡ ਦੇ ਨਾਲ ਹੀ ਸੰਬੰਧਿਤ ਹੈ। ਇਸ ਲਈ ਇਸੇ ਲੜੀ ਦੇ ਵਿੱਚ ਹੀ ਆਪਾਂ ਇਹਨੂੰ ਵਿਚਾਰ ਰਹੇ ਹਾਂ। ਪਹਿਲਾਂ ਆਪਾਂ ਇਹ ਸਮਝ ਲਈਏ ਕਿ ਬ੍ਰਾਹਮਣਵਾਦ ਦੇ ਵਿੱਚ ਮੁਕਤੀ ਦਾ ਸੰਕਲਪ ਕੀ ਹੈ। ਬ੍ਰਾਹਮਣਵਾਦ 'ਚ ਇਹ ਮੰਨਿਆ ਜਾਂਦਾ, ਹਿੰਦੂ ਕੌਮ 'ਚ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਕਿਸੇ ਪ੍ਰਾਣੀ ਦੀ ਮੌਤ ਹੋ ਜਾਵੇ ਤੇ ਉਹਦੇ ਬਾਅਦ ਬ੍ਰਾਹਮਣ ਕੋਲੋਂ ਉਹਦੀ ਗਤੀ ਕਰਾਉਣੀ ਜ਼ਰੂਰੀ ਹੈ। ਅਗਰ ਗਤੀ ਨਾ ਕਰਾਈ ਜਾਏ ਤੇ ਉਹਦੀ ਰੂਹ ਜਿਹੜੀ ਹੈ ਉਹ ਭਟਕਦੀ ਰਹਿੰਦੀ ਹੈ ਤੇ ਭੂਤ ਪ੍ਰੇਤ ਬਣ ਜਾਂਦੀ ਹੈ, ਬੇਤਾਲ ਹੋ ਜਾਂਦੀ ਹੈ, ਮਤਲਬ ਰਾਹ ਤੋਂ ਭਟਕ ਗਈ ਤੇ ਫਿਰ ਭੂਤ ਪ੍ਰੇਤ ਬਣ ਕੇ ਭਟਕਦੀ ਰਹਿੰਦੀ ਹੈ, ਕਦੀ ਕਿਸੇ ਵਿੱਚ ਵੜ ਜਾਂਦੀ ਹੈ, ਕਿਸੇ ਨੂੰ ਦੁੱਖ ਦਿੰਦੀ ਹੈ। ਅਖੀਰ ਉਹਦੀ ਮੁਕਤੀ ਵੀ ਤਾਂ ਹੀ ਹੁੰਦੀ ਹੈ ਜੇ ਬ੍ਰਾਹਮਣ ਕੋਲੋਂ ਗਤੀ ਕਰਾ ਲਈ ਜਾਏ। ਤੇ ਤੁਸੀਂ ਸੁਣਿਆ ਹੋਣਾ, ਆਪਾਂ ਪਿੱਛੇ ਵਿਚਾਰ ਚੁੱਕੇ ਹਾਂ ਭੂਤ ਪ੍ਰੇਤ ਬੇਤਾਲੇ ਦਾ ਵਿਸ਼ਾ। ਗੁਰਬਾਣੀ ਤਾਂ ਇਹਨੂੰ ਮਾਨਤਾ ਦਿੰਦੀ ਨਹੀਂ, ਪਰ ਭਰਮ ਜਾਲ ਐਸਾ ਫੈਲਿਆ ਹੋਇਆ, ਕੋਈ ਮਾਨਸਿਕ ਤੌਰ ਤੇ ਰੋਗੀ ਹੋ ਜਾਂਦਾ ਹੈ ਤੇ ਉਹ ਕਿਹਾ ਜਾਂਦਾ ਕਿ ਇਹਦੇ ਵਿੱਚ ਭੂਤ ਵੜ ਗਿਆ ਜੀ, ਪ੍ਰੇਤ ਵੜ ਗਿਆ। ਫਿਰ ਉਹ ਬੁਲਾਏ ਜਾਂਦੇ ਨੇ ਭੂਤ ਕੱਢਣ ਵਾਲੇ। ਕਈ ਵਾਰੀ ਉਹ ਵਿਚਾਰੇ ਦੀ ਮੌਤ ਵੀ ਹੋ ਜਾਂਦੀ ਹੈ, ਜਿਸ ਤਰ੍ਹਾਂ ਨਾਲ ਉਹ ਮਾਰ ਕੁੱਟ ਕੇ ਉਹਦੇ ਭੂਤ ਕੱਢਦੇ ਨੇ। ਆਹ ਸਾਰਾ ਜਿਹੜਾ ਸਿਲਸਿਲਾ ਬਣਿਆ ਹੋਇਆ। ਲੇਕਿਨ ਉਹਦਾ ਬ੍ਰਾਹਮਣੀ ਤਰੀਕਾ ਜਿਹੜਾ ਉਹ ਇਹ ਦੱਸਿਆ ਜਾਂਦਾ ਕਿ ਬ੍ਰਾਹਮਣ ਕੋਲੋਂ ਗਤੀ ਕਰਾ ਲਓ ਤੇ ਫਿਰ ਉਹਦੀ ਜਿਹੜੀ ਹੈ ਮੁਕਤੀ ਹੋ ਜਾਏਗੀ, ਉਹ ਮੁਕਤ ਹੋ ਗਿਆ, ਫਿਰ ਉਹ ਭਟਕਣਾ ਖਤਮ ਹੋ ਗਈ। ਲੇਕਿਨ ਕਮਾਲ ਦੀ ਗੱਲ ਇਹ ਹੈ ਕਿ ਬ੍ਰਾਹਮਣ ਕੋਲੋਂ ਮੁਕਤੀ ਕਰਾਉਣ ਦੇ ਬਾਅਦ ਵੀ ਸਾਲ ਦੇ ਸਾਲ ਉਹਦਾ ਸ਼ਰਾਧ ਕਰਨਾ ਪੈਂਦਾ ਹੈ। ਇਹ ਕਿਹੋ ਜਿਹੀ ਮੁਕਤੀ ਹੈ ਜਿਹੜਾ ਸਾਲ ਦੇ ਸਾਲ ਫਿਰ ਉਹਦਾ ਸ਼ਰਾਧ ਕਰਾਉਣਾ ਪਵੇ ਤੇ ਉਹਨੂੰ ਸਭ ਕੁਝ ਇੱਥੋਂ ਭੇਜਣਾ ਪਵੇ, ਰੋਟੀ, ਪਾਣੀ, ਕੱਪੜੇ, ਭਾਂਡੇ ਸਭ। ਇਹ ਭਰਮ ਜਾਲ ਹੈ ਜਿਹੜਾ ਕਿ ਜ਼ਬਰਦਸਤ ਫੈਲਾਇਆ ਗਿਆ।
ਆਪਾਂ ਇਸ ਵਿਸ਼ੇ ਨੂੰ ਪੂਰੀ ਗਹਿਰਾਈ 'ਚ ਜਾ ਕੇ ਵਿਚਾਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਰਨ ਤੋਂ ਬਾਅਦ ਮੁਕਤੀ ਬਾਰੇ ਗੁਰਬਾਣੀ ਦੇ ਕੀ ਫਰਮਾਨ ਨੇ, ਗੁਰਬਾਣੀ ਕੀ ਕਹਿੰਦੀ ਹੈ ਮਰਨ ਤੋਂ ਬਾਅਦ ਮੁਕਤੀ ਬਾਰੇ। ਔਰ ਇਹਦੇ ਵਿੱਚ ਸਭ ਤੋਂ ਪਹਿਲਾ ਪ੍ਰਮਾਣ ਅੱਜ ਜਿਹੜਾ ਇੱਕੋ ਮੈਂ ਪ੍ਰਮਾਣ ਆਪ ਜੀ ਨਾਲ ਸਾਂਝਾ ਕਰਨ ਲੱਗਾ, ਭਗਤ ਬੇਣੀ ਸਾਹਿਬ ਦਾ ਉਚਾਰਨ ਕੀਤਾ ਹੋਇਆ। ਇਹਦੇ ਵਿੱਚ ਭਗਤ ਬੇਣੀ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਨਿਕਟੀ ਦੇਹ ਦੇਖ ਧੁਨ ਉਪਜੈ, ਮਾਨ ਕਰਤ ਨਹੀਂ ਸੂਝੈ। ਖਿਮਾ ਕਰਨਾ, ਮਾਨ ਕਰਤ ਨਹੀਂ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਥਾਕਾ ਤੇਜ ਉੱਡਿਆ ਮਨ ਪੰਖੀ, ਘਰ ਆਂਗਣ ਨਾ ਸੁਖਾਈ। ਬੇਣੀ ਕਹੈ ਸੁਨੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਸਿੱਧਾ ਇਸ ਵਿਸ਼ੇ ਦਾ ਪੂਰਨ ਕੰਪਲੀਟ ਨਿਚੋੜ ਕੱਢ ਕੇ ਦੱਸ ਦਿੱਤਾ ਭਗਤ ਬੇਣੀ ਸਾਹਿਬ ਨੇ, ਗੁਰਮਤਿ ਦੀ ਜੋ ਵਿਚਾਰਧਾਰਾ ਹੈ। ਨਿਕਟੀ ਦੇਹ ਦੇਖ, ਨਾਲ ਵੇਖਦਾ ਰਿਸ਼ਤੇਦਾਰ, ਪੁੱਤਰ, ਧੀਆਂ ਆ ਸਾਰੇ ਮੇਰੇ ਨਾਲ ਨਾਲ ਨੇ, ਉਹਨਾਂ ਪ੍ਰਤੀ ਮੋਹ ਪੈਦਾ ਹੁੰਦਾ ਹੈ। ਫਿਰ ਉਹਨਾਂ ਤੇ ਬੜਾ ਮਾਣ ਕਰਦਾ ਹੈ। ਮਾਣ ਕਰਤ ਨਹੀਂ ਬੂਝੈ, ਇਹ ਭੁੱਲ ਜਾਂਦਾ ਹੈ ਕਿ ਮਰਨਾ ਵੀ ਹੈ। ਇਹ ਭੁੱਲ ਜਾਂਦਾ ਹੈ ਇਹ ਜੀਵਨ ਕਿਸੇ ਨੇ ਦਿੱਤਾ ਮੈਨੂੰ, ਉਹਨੇ ਵਾਪਸ ਲੈ ਲੈਣਾ। ਹਉਮੈ ਦੇ ਵਿੱਚ ਪਿਆ ਹੋਇਆ, ਹਉਮੈ ਦੇ ਵਿੱਚ ਜੀਵਨ ਬਤੀਤ ਕਰ ਰਿਹਾ। ਔਰ ਮਰਨਾ ਤਾਂ ਕੋਈ ਚਾਹੁੰਦਾ ਹੀ ਨਹੀਂ। ਸਤਿਗੁਰੂ ਬਾਣੀ 'ਚ ਫੈਸਲਾ ਕਰਤਾ ਹੈ, ਮਰਨੇ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਈ। ਸਭ ਜਿਉਣਾ ਚਾਹੁੰਦੇ ਨੇ। ਲਾਲਚ ਕਰੇ ਜੀਵਨ ਪਦ ਕਾਰਨ। ਇਹ ਅਵਸਥਾ ਪਹੁੰਚ ਗਈ ਕਿ ਅੱਖਾਂ ਤੋਂ ਦਿਖਣਾ ਬੰਦ ਹੋ ਗਿਆ, ਸਰੀਰ ਜਵਾਬ ਦੇ ਰਿਹਾ, ਪਰ ਫਿਰ ਵੀ ਜਿਉਣਾ ਚਾਹੁੰਦਾ ਹੈ। ਲੋਚਨ ਕਛੂ ਨਾ ਸੂਝੈ। ਐਸਾ ਮੋਹ ਹੈ ਜੀਵਨ ਦਾ, ਐਸਾ ਮੋਹ ਹੈ ਸੰਸਾਰਿਕ ਪਦਾਰਥਾਂ ਦਾ, ਐਸਾ ਮੋਹ ਹੈ ਘਰ-ਬਾਰ ਪਰਿਵਾਰ ਦਾ। ਵੱਡਾ ਸਾਰਾ ਘਰ ਬਣਾਵਾਂ, ਬਣ ਗਿਆ, ਹੁਣ ਛੱਡਣ ਨੂੰ ਜੀ ਨਹੀਂ ਕਰਦਾ। ਪੁੱਤਰ ਪੜਪੋਤਰੇ ਹੋ ਗਏ, ਪੋਤਰੇ ਪੜਪੋਤਰੇ, ਅਜੇ ਵੀ ਜੀ ਕਰਦਾ ਹੋਰ ਜੀ ਲਵਾਂ ਥੋੜ੍ਹਾ ਜਿਹਾ।
ਮੋਹ ਖਤਮ ਹੀ ਨਹੀਂ ਹੁੰਦਾ, ਮੋਹ ਟੁੱਟਦਾ ਹੀ ਨਹੀਂ, ਮੋਹ ਵਧੀ ਜਾਂਦਾ ਹਰ ਦਿਨ। ਜਿੰਨਾ ਪ੍ਰਾਪਤ ਕਰੀ ਜਾਂਦਾ ਓਨਾ ਮੋਹ ਹੋਰ ਵਧੀ ਜਾਂਦਾ ਹੈ। ਪਰ ਬਾਬਾ ਬੇਣੀ ਜੀ ਇੱਕ ਸਵਾਲ ਕਰਦੇ ਨੇ ਕਿ ਤੂੰ ਇਸ ਤਰ੍ਹਾਂ ਆਪਣੀ ਮਰਜ਼ੀ ਨਾਲ ਜੀ ਸਕਣਾ ਹੈ? ਜਿੰਨਾ ਚਿਰ ਚਾਹਵੇਂ ਤੂੰ ਜਿਉਂਦਾ ਰਹੇ। ਅਸੀਂ ਸਰੀਰ ਨੇ ਜਵਾਬ ਦੇ ਜਾਣਾ ਹੈ ਤੇ ਜੋਤ ਉੱਡ ਜਾਣੀ ਹੈ। ਥਾਕਾ ਤੇਜ ਉੱਡਿਆ ਮਨ ਪੰਖੀ। ਫਿਰ ਹਾਲਤ ਕੀ ਹੁੰਦੀ ਹੈ? ਘਰ ਆਂਗਨ ਨਾ ਸੁਖਾਈ। ਘਰ ਦੇ ਵਿੱਚ ਤੇਰੀ ਪਈ ਦੇਹ ਵੀ ਜਿਹੜੀ ਹੈ ਨਾ, ਉਹ ਵੀ ਕਿਸੇ ਨੂੰ ਚੰਗੀ ਨਹੀਂ ਲੱਗਦੀ। ਤੇਰੇ ਮਰਨ ਦੀ ਦੇਰ ਹੈ ਕਿ ਇਹ ਵਿਉਂਤਾਂ ਸ਼ੁਰੂ ਹੋ ਜਾਣੀਆਂ ਨੇ, ਕਿਸ ਵੇਲੇ ਲੈ ਕੇ ਜਾਣਾ ਹੈ, ਕਿਸ ਵੇਲੇ ਇਹਨੂੰ ਦਬਾਉਣਾ ਜਾਂ ਫੂਕਣਾ ਹੈ। ਜਿਸ ਘਰ ਦੇ ਨਾਲ ਇੰਨਾ ਮੋਹ ਕਰਦਾ ਸੈਂ, ਜਿਸ ਪਰਿਵਾਰ ਦੇ ਨਾਲ ਇੰਨਾ ਮੋਹ ਕਰਦਾ ਸੈਂ, ਆਹ ਸਭ ਕੁਝ ਓਨਾ ਚਿਰ ਹੈ ਜਿੰਨਾ ਚਿਰ ਉਸ ਅਕਾਲ ਪੁਰਖ ਨੇ ਤੈਨੂੰ ਜੀਵਨ ਦਿੱਤਾ ਹੋਇਆ, ਤੈਨੂੰ ਜੋਤ ਦਿੱਤੀ ਹੋਈ ਹੈ, ਤੇਰੇ ਅੰਦਰ ਪਾਈ ਹੈ। ਜਿਸ ਦਿਨ ਇਹ ਸਰੀਰ ਇਕੱਲਾ ਰਹਿ ਗਿਆ, ਘਰ ਦੇ ਵਿੱਚ ਸਰੀਰ ਪਈ ਦੇਹ, ਜਿਹਦੇ ਰਾਹੀਂ ਤੂੰ ਮੋਹ ਕਰਦਾ ਰਿਹਾ, ਜਿਹਦੇ ਨਾਲ ਮੋਹ ਕਰਦਾ ਰਿਹਾ, ਉਹ ਤਾਂ ਪਲਾਂ ਲਈ ਵੀ ਚੰਗੀ ਨਹੀਂ ਲੱਗਦੀ। ਲੇਕਿਨ ਅੱਗੋਂ ਜਿਹੜਾ ਸਾਡਾ ਧਿਆਨ ਦਵਾਇਆ ਨਾ ਬਾਬਾ ਬੇਣੀ ਜੀ ਨੇ, ਉਹ ਸਭ ਤੋਂ ਮਹੱਤਵਪੂਰਨ ਹੈ। ਬੇਣੀ ਕਹੈ ਸੁਨੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਮਰਨ ਤੋਂ ਬਾਅਦ ਕਿਹਨੂੰ ਮੁਕਤੀ ਮਿਲ ਸਕਦੀ ਹੈ? ਹੇ ਭਗਤ ਜਨੋ, ਇਹਨੂੰ ਵਿਚਾਰ ਕਰਕੇ ਵੇਖੋ। ਲੇਖ ਤੇ ਆਪਣੇ ਆਪ ਲਿਖ ਕੇ ਗਿਆ ਜੀਵਨ ਦੇ ਵਿੱਚ। ਹੁਣ ਮਰਨ ਤੋਂ ਬਾਅਦ ਕੁਝ ਕਰਮ ਕਾਂਡਾਂ ਰਾਹੀਂ ਉਹਦੀ ਮੁਕਤੀ ਭਾਲੀ ਜਾ ਰਹੀ ਹੈ। ਗੁਰਬਾਣੀ ਨੇ ਮਰਨ ਤੋਂ ਬਾਅਦ ਮੁਕਤੀ ਦਾ ਜਿਹੜਾ ਸੰਕਲਪ ਹੈ, ਇਹ ਕੁਝ ਕਰਮ ਕਾਂਡਾਂ ਦੁਆਰਾ, ਕਿਸੇ ਦੇ ਕੋਈ ਮੰਤਰਾਂ ਦੁਆਰਾ ਮੁਕਤੀ ਹੋ ਜਾਏਗੀ, ਉਹਨੂੰ ਟੋਟਲੀ ਰੱਦ ਕੀਤਾ ਹੈ। ਆਪਾਂ ਇਸ ਭਾਗ ਨੂੰ ਅੱਜ ਜਾਰੀ ਰੱਖਾਂਗੇ, ਪੂਰੀ ਗਹਿਰਾਈ 'ਚ ਵਿਚਾਰਾਂਗੇ। ਅੱਜ ਸਿਰਫ ਸ਼ੁਰੂਆਤ ਕਰਨ ਵਾਸਤੇ ਮੁਕਤੀ ਦਾ ਸੰਕਲਪ, ਜੋ ਬ੍ਰਾਹਮਣੀ ਸੰਕਲਪ ਹੈ, ਉਹਨੂੰ ਆਪਾਂ ਸਮਝ ਲਈਏ, ਇਹਦੀ ਵਿਚਾਰ ਕੀਤੀ ਹੈ। ਤੇ ਨਾਲ ਇੱਕ ਬੜਾ ਹੀ ਢੁਕਵਾਂ ਪ੍ਰਮਾਣ ਭਗਤ ਬੇਣੀ ਸਾਹਿਬ ਦਾ ਇਸ ਬਾਰੇ ਜਿਹੜਾ ਹੈ, ਉਹਦੀ ਵਿਚਾਰ ਸਾਂਝੀ ਕੀਤੀ, ਜਿੱਥੇ ਮੁੱਢ ਬੰਨ੍ਹ ਦਿੱਤਾ ਭਗਤ ਬੇਣੀ ਸਾਹਿਬ ਨੇ। ਬੇਣੀ ਕਹੈ ਸੁਨੋ ਰੇ ਭਗਤੋ, ਮਰਨ ਮੁਕਤ ਕਿਨੇ ਪਾਈ। ਹੋਰ ਗੁਰਬਾਣੀ ਦੇ ਪ੍ਰਮਾਣ ਇਸ ਭਾਗ ਦੇ ਉੱਤੇ ਆਪਾਂ ਕੱਲ੍ਹ ਤੋਂ ਵਿਚਾਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।